ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸਾਨੂੰ ਉਪਦੇਸ਼ ਦਿੱਤਾ ਕਿ ਇਹਨਾਂ ਤਰੀਕਿਆਂ ਦੇ ਨਾਲ ਅਸੀਂ ਤਰ ਨਹੀਂ ਸਕਦੇ, ਪਰਮਾਤਮਾ ਨਾਲ ਜੁੜ ਨਹੀਂ ਸਕਦੇ, ਮਨ ਦੀ ਸ਼ਾਂਤੀ ਪ੍ਰਾਪਤ ਨਹੀਂ ਹੁੰਦੀ। ਚਾਹੇ ਧਾਰਮਿਕ ਗ੍ਰੰਥਾਂ ਨੂੰ ਪੜ੍ਹੀਏ ਤੇ ਵਿਚਾਰੀਏ, ਤੇ ਜੇ ਉਹਦੇ ਉੱਤੇ ਅਮਲ ਕਰਕੇ ਉਹਦੇ ਅਨੁਸਾਰ ਨਹੀਂ ਚੱਲਦੇ, ਚਾਹੇ ਦਾਨ ਪੁੰਨ ਕਰ ਲਈਏ, ਕੁਝ ਵੀ ਕਰ ਲਈਏ, 84 ਆਸਣ ਲਾ ਲਈਏ, ਇਹਨਾਂ ਚੀਜ਼ਾਂ ਦੇ ਨਾਲ ਮਨ ਦੀ ਸ਼ਾਂਤੀ ਨਹੀਂ ਪ੍ਰਾਪਤ ਹੁੰਦੀ। ਜਦੋਂ ਪ੍ਰਭੂ ਦੀ ਕਿਰਪਾ ਹੁੰਦੀ ਹੈ ਤੇ ਸਾਰਿਆਂ ਕਰਮਾਂ ਤੋਂ ਉੱਪਰ ਹੈ ਕਰਮ ਸੰਗਤ, ਜਿਹਦੇ ਵਿੱਚ ਜੁੜ ਕੇ ਤੇ ਪਰਮਾਤਮਾ ਦੀ ਸਿਫਤ ਕਰਨੀ, ਕੀਰਤਨ ਕਰਨਾ। ਕੀਰਤਨ ਦਾ ਅਰਥ ਹੈ ਜਸ, ਕੀਰਤੀ। ਜੇ ਅਸੀਂ ਬਾਣੀ ਪੜ੍ਹਦੇ ਹਾਂ, ਉਹ ਵੀ ਕੀਰਤਨ ਹੈ। ਸਾਜ਼ਾਂ ਦੇ ਨਾਲ ਉਹ ਵੀ ਕੀਰਤਨ ਹੈ। ਸਾਜ਼ਾਂ ਦੇ ਨਾਲ ਕੀਰਤਨ ਕਰਨਾ ਉਹ ਸਭ ਤੋਂ ਉੱਤਮ ਹੈ। ਕਿਉਂ ਕਿ ਸਾਡੇ ਦੋ ਮਨ ਨੇ, ਇੱਕ ਸੁਚੇਤ ਮਨ ਹੈ, ਇੱਕ ਅਚੇਤ ਮਨ ਹੈ। ਜਿਹੜਾ ਸੁਚੇਤ ਮਨ ਹੈ ਉਹ ਸਾਜ਼ਾਂ ਦੇ ਵਿੱਚ ਮਗਨ ਹੋ ਜਾਂਦਾ ਤੇ ਅਚੇਤ ਮਨ ਜਿਹੜਾ ਉਹ ਰਸ ਨੂੰ ਪ੍ਰਾਪਤ ਕਰਦਾ। ਅੱਜ ਅਸੀਂ ਜੋ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਜੋ ਵਿਛੋੜਾ ਸਾਹਿਬ ਵਿਖੇ ਸਤਿਗੁਰੂ ਮਹਾਰਾਜ ਸਾਹਿਬ ਜੀ ਮੈਦਾਨੇ ਜੰਗ ਦੇ ਵਿੱਚ ਆ ਗਏ ਨੇ ਤੇ ਹਮਨੇ ਵੀ ਇਸ ਮਕਾਮ ਪਰ ਜਾਣਾ ਹੈ ਜਲਦ ਤਰ। ਸਤਿਗੁਰੂ ਜੀ, ਇਹ ਲੰਬਾ ਪ੍ਰਸੰਗ ਸੀ, ਅਸੀਂ ਉਹਨਾਂ ਦੀ ਜਿਹੜੀ ਕਵਿਤਾ ਵਿੱਚੋਂ ਛੱਡ ਕੇ ਅੱਗੇ ਤੋਰਦੇ ਹਾਂ ਕਿ ਸਤਿਗੁਰੂ ਮਹਾਰਾਜ ਸਾਹਿਬ ਜੀ ਹੁਣ ਕੀ ਕਹਿੰਦੇ ਨੇ ਕਿ ਚਲੋ ਅਸੀਂ ਇੱਥੇ ਹੁਣ ਰੁਕਣਾ ਨਹੀਂ, ਇਹਨਾਂ ਦੇ ਨਾਲ ਉਲਝਣਾ ਨਹੀਂ, ਨਦੀ ਪਾਰ ਕਰੀਏ। ਕਹਿੰਦੇ ਨੇ, ਹਮਨੇ ਵੀ ਇਸ ਮਕਾਮ ਪਰ ਜਾਣਾ ਹੈ ਜਲਦ ਤਰ, ਜਿਸ ਜਗ੍ਹਾ ਤੁਮਕੋ ਆਪਣੇ ਕਟਾਣੇ ਪੜੇਂਗੇ ਸਰ, ਸਰ ਦਾ ਭਾਵ ਸਿਰ, ਹੋਂਗੇ ਸ਼ਹੀਦ ਲੜਕੇ ਇਹ ਬਾਕੀ ਦੋ ਪਿਸਰ, ਪਿਸਰ ਦਾ ਭਾਵ ਪੁੱਤਰ। ਕਹਿੰਦੇ ਨੇ ਕਿ ਇਹ ਮੇਰਾ ਖਿਆਲ ਵਾਕਿਆ ਹੈ ਦੂਜੇ ਬੰਨੇ ਦਾ, ਜਦੋਂ ਪਰਿਵਾਰ ਸਾਰਾ ਵਿਛੜ ਗਿਆ ਤੇ ਦੋ ਪੁੱਤਰ ਨਾਲ ਸਨ ਤੇ ਕਹਿੰਦੇ ਨੇ ਇਹ ਵੀ ਸ਼ਹੀਦ ਹੋਣਗੇ। ਰਹਿ ਜਾਊਂਗਾ ਅਕੇਲਾ ਮੈਂ ਕਲ ਤਕ ਲੁਟਾ ਕੇ ਘਰ। ਤੇ ਫਿਰ ਅੱਗੇ ਕਹਿੰਦੇ ਨੇ, ਪਹਿਲੇ ਪਿਤਾ ਕਟਾਇਆ, ਅਬ ਬੇਟੇ ਕਟਾਊਂਗਾ, ਨਾਨਕ ਕਾ ਬਾਗ ਖੂਨ ਜਿਗਰ ਸੇ ਖਿਲਾਊਂਗਾ। ਫਿਰ ਅੱਗੇ ਕਹਿੰਦੇ ਨੇ ਕਿ ਇਹ ਕਹਿ ਕੇ ਫਿਰ ਹਜ਼ੂਰ ਤੋਂ ਚਮਕੌਰ ਚੱਲ ਦੀਏ, ਜੋ ਕੁਛ ਵਹਾਂ ਪੈ ਗੁਜ਼ਰੀ, ਇਹ ਲਿਖਣਾ ਮੁਹਾਲ ਹੈ।
ਅੱਗੇ ਕਹਿੰਦੇ ਨੇ, ਜਬ ਕਿਲੇ ਮੈਂ ਜਾ ਉਤਰੀ ਥੀ ਸਤਿਗੁਰ ਕੀ ਸਵਾਰੀ, ਵਾਹਿਗੁਰੂ ਕੀ ਫਤਿਹ ਦਲੇਰੋਂ ਨੇ ਪੁਕਾਰੀ। ਖੋਲੀ ਕਮਰ, ਕਮਰ ਕੱਸਾ ਖੋਲ੍ਹਿਆ ਸਾਰਿਆਂ ਨੇ, ਤੇ ਆਰਾਮ ਕੋ ਹਰ ਇੱਕ ਜਰੀ ਨੇ। ਤੇ ਫਿਰ ਵੇਖੋ, ਵਰ੍ਹਦੀਆਂ ਗੋਲੀਆਂ, ਵਰ੍ਹਦੀਆਂ ਤਲਵਾਰਾਂ ਦੇ ਵਿੱਚ ਆਸਾ ਦੀ ਵਾਰ ਦਾ ਕੀਰਤਨ ਕੀਤਾ, ਜਪਜੀ ਸਾਹਿਬ ਦਾ ਪਾਠ ਕੀਤਾ, ਨਿਤਨੇਮ ਕਰਕੇ, ਅਰਦਾਸ ਕਰਕੇ ਤੇ ਫਿਰ ਅੱਗੇ ਤੁਰੇ। ਹੁਣ ਇਹ ਸ਼ਾਮ ਰਾਤ ਪੈ ਗਈ ਹੈ ਤੇ ਹੁਣ ਕਹਿੰਦੇ ਨੇ, ਰਹਿਰਾਸ ਕਾ ਦੀਵਾਨ ਸਜਾਇਆ ਗੁਰੂ ਜੀ ਨੇ, ਮਿਲ ਜੁਲ ਕੇ ਸਰੇ ਸ਼ਾਮ ਭਜਨ ਗਾਏ ਸਭੀ ਨੇ। ਫਿਰ ਅੱਗੇ ਕਹਿੰਦੇ ਨੇ, ਕੁਛ ਲੇਟ ਗਏ ਖਾਕ ਪੈ ਜੀ ਪੋਸ ਵਿਛਾ ਕਰ। ਕਹਿੰਦੇ ਨੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਵਿਛਾ ਕੇ ਧਰਤੀ ਤੇ ਲੇਟ ਗਏ। ਪਹਿਰਾ ਲੱਗੇ ਦੇਣੇ ਕਈ ਤਲਵਾਰ ਉਠਾ ਕਰ। ਕਈ ਸਿੱਖ ਪਹਿਰਾ ਦੇਣ ਲੱਗੇ ਤੇ ਗੋਬਿੰਦ ਵੀ ਸਭ ਬਾਸ ਹੁਏ ਖੇਮੇ ਮੈਂ ਜਾ ਕਰ। ਤੇ ਗੁਰੂ ਜੀ ਆਪਣੇ ਤੰਬੂ ਦੇ ਵਿੱਚ ਜਾ ਕੇ ਤੇ ਆਰਾਮ ਕਰਨ ਲੱਗੇ। ਤੇ ਫਿਰ ਕੀ ਹੋਇਆ? ਦੇਖਾ ਤੋ ਵਹਾਂ ਬੈਠੇ ਹੈਂ ਗਰਦਨ ਕੋ ਝੁਕਾ ਕਰ। ਇਹ ਕਵੀ ਦੀ ਗੱਲ ਹੈ। ਕਹਿੰਦੇ ਨੇ ਗੁਰੂ ਜੀ ਸੁੱਤੇ ਨਹੀਂ, ਬਾਕੀ ਥੱਕੇ ਸਨ, ਸੌਂ ਗਏ। ਗੁਰੂ ਜੀ ਨੀਵੀਂ ਪਾ ਕੇ ਪਰਮਾਤਮਾ ਦੇ ਨਾਲ ਜੁੜੇ ਹੋਏ ਨੇ ਇਸ ਸਮੇਂ। ਤੇ ਸਤਿਗੁਰੂ ਜੀ ਗਿਲਾ ਨਹੀਂ ਕਰ ਰਹੇ। ਵਾਹਿਗੁਰੂ ਵਾਹਿਗੁਰੂ ਹੈ ਮੂੰਹ ਮੈਂ ਨਿਕਲਤਾ, ਹੈ ਤੂੰ ਹੈ ਤੂੰ ਹੀ, ਹੈ ਤੂੰ ਹੀ ਹੈ ਤੂੰ ਹੀ ਹੈ ਮੂੰਹ ਤੇ ਨਿਕਲਤਾ, ਜਬ ਡੇਢ ਘੜੀ ਰਾਤ ਗਈ ਜਿਗਰੇ ਖੁਦਾ ਮੈਂ। ਗੁਰੂ ਜੀ ਸੁੱਤੇ ਨਹੀਂ। ਸਤਿਗੁਰੂ ਉਹਨਾਂ ਦੇ ਜਿੰਮੇ ਬਹੁਤ ਵੱਡੀ ਜ਼ਿੰਮੇਵਾਰੀ ਸੀ। ਕਹਿੰਦੇ ਨੇ ਜਦੋਂ ਡੇਢ ਘੜੀ ਰਾਤ ਚੱਲ ਗਈ ਪਰਮਾਤਮਾ ਦੀ ਬੰਦਗੀ ਵਿੱਚ ਜੁੜਿਆ, ਤੇ ਫਿਰ ਉਹ ਕੀ ਕੀਤਾ? ਖੇਮੇ ਸੇ ਨਿਕਲ ਆ ਗਏ ਸਰਕਾਰ ਹਵਾ ਮੈਂ, ਕਦਮੋਂ ਸੇ ਟਹਿਲਤੇ ਥੇ ਮਗਰ ਦਿਲ ਥਾ ਦੁਆ ਮੈਂ। ਬੋਲੇ, ਐ ਖੁਦਾਵੰਦ ਹੂੰ ਖੁਸ਼ ਤੇਰੀ ਰਜ਼ਾ ਮੈਂ। ਕਰਤਾਰ ਸੇ ਕਹਤੇ ਥੇ ਗੋਇਆ ਰੂਬਰੂ ਹੋ ਕਰ, ਕਰਤਾਰ ਸੇ ਕਹਤੇ ਥੇ ਗੋਇਆ ਰੂਬਰੂ ਹੋ ਕਰ, ਕੱਲ ਜਾਊਂਗਾ ਚਮਕੌਰ ਸੇ ਮੈਂ ਸੁਰਖਰੂ ਹੋ ਕਰ। ਇਹ ਅੱਗੇ ਅਗਲੀ ਜਿਹੜੀ ਕਹਾਣੀ ਹੈ ਉਹ ਸਮੇਂ ਅਨੁਸਾਰ ਕੱਲ੍ਹ ਨੂੰ ਸੁਣਾਵਾਂਗੇ ਕਿ ਗੁਰੂ ਸਾਹਿਬ ਕੱਲੇ ਕੱਲੇ ਦੇ ਕੋਲ ਜਾਂਦੇ ਨੇ ਤੇ ਕਿਸੇ ਦੇ ਵਾਲ ਸਵਾਰਦੇ ਨੇ, ਕਿਸੇ ਦੇ ਸਿਰ ਜਿਹੜਾ ਹੈ ਉਹ ਲਟਕਿਆ ਹੋਇਆ ਤੇ ਉਹ ਘੋੜੇ ਦੀ ਕਾਠੀ ਉਹਦੇ ਸਿਰ ਤੇ ਦਿੰਦੇ ਨੇ।
ਤੇ ਸਾਰੀ ਰਾਤ ਇਸੇ ਤਰ੍ਹਾਂ ਸਾਰਿਆਂ ਨਾਲ ਪਿਆਰ ਕਰਦੇ ਨੇ ਤੇ ਫਿਰ ਆਪ ਨਹੀਂ ਉਹ ਸੌਂਦੇ। ਉਹ ਬਹੁਤ ਇੱਥੇ ਜਿੰਨਾ ਵੀ ਵਾਕਿਆ ਜਿਹੜਾ ਹੈ ਨਾ, ਬੜਾ ਦਰਦਨਾਕ ਕਹਾਣੀ ਹੈ। ਇਸ ਨੂੰ ਅਸੀਂ ਸਰਵਣ ਕਰਕੇ ਤੇ ਆਪਣੇ ਜਨਮ ਨੂੰ ਸਫਲਾ ਕਰਾਂਗੇ। ਇਹ ਕਿਉਂ ਹੋਇਆ, ਇੰਨੀ ਸ਼ਕਤੀ ਕਿੱਥੋਂ ਆਈ? ਇਹ ਸਾਰੀ ਬਾਣੀ ਦੇ ਤੇ ਨਾਮ ਦੇ ਵਿੱਚ ਹੈ ਸ਼ਕਤੀ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਇੰਨੇ ਕਸ਼ਟ ਦੇ ਸਮੇਂ ਔਕੜ, ਉਹਨਾਂ ਵਾਸਤੇ ਕੋਈ ਕਸ਼ਟ ਨਹੀਂ ਹੈ, ਪਰ ਉਹ ਨਾਮ ਦੇ ਨਾਲ ਜੁੜੇ ਰਹੇ ਤੇ ਤਾਂ ਕਿ 10 ਲੱਖ ਫੌਜ ਹੋਵੇ, 10,000 ਵੀ ਹੋਵੇ, ਹਾਂ, ਚਾਰ ਚੁਫੇਰੇ ਘੇਰਿਆ ਹੋਵੇ, ਕੱਚੀ ਗੜੀ ਹੋਵੇ ਤੇ 40 ਸਿੰਘ ਹੋਣ ਤੇ ਪਰਿਵਾਰ ਨਾਲ ਨਾ ਹੋਵੇ, ਤੇ ਫਿਰ ਸਮਝ ਲਵੋ ਵੀ ਤੁਸੀਂ ਕੀ ਹੋ ਸਕਦਾ, ਅਗਲੇ ਦਿਨ ਫਿਰ ਕੀ ਹੁੰਦਾ ਹੈ। ਇਸੇ ਤਰ੍ਹਾਂ ਹੁਣ ਲੜੀਵਾਰ ਚੱਲਣੀ ਹੈ ਤੇ ਅਸੀਂ ਇਹ ਤੋਂ ਲਾਭ ਲੈਣਾ ਹੈ ਤੇ ਲਾਭ ਲੈ ਕੇ ਤੇ ਫਿਰ ਆਪਣੇ ਅੰਦਰ ਝਾਤੀ ਮਾਰਨੀ ਹੈ ਕਿ ਸਾਨੂੰ ਕੋਈ ਹੁਣ ਦੁੱਖ ਨਹੀਂ ਹੈ, ਸਾਨੂੰ ਭੋਜਨ ਮਿਲਦਾ ਹੈ, ਚੰਗੀ ਤਰ੍ਹਾਂ ਅਸੀਂ ਸੌਂਦੇ ਹਾਂ, ਪਰ ਉਹਦਾ ਸ਼ੁਕਰਾਨਾ ਸਾਨੂੰ ਕਰਨਾ ਚਾਹੀਦਾ ਹੈ। ਤੇ ਜੇਕਰ ਉਹ ਘਟਨਾ ਵਾਪਰੇ ਤੇ ਫਿਰ ਅਸੀਂ ਤਾਂ ਬਿਲਕੁਲ ਯਾਦ ਨਾ ਕਰ ਸਕੀਏ। ਤੇ ਇਸ ਕਰਕੇ ਸਤਿਗੁਰੂ ਜੀ ਦੇ ਸਿੱਖਿਆ ਤੋਂ, ਉਹਨਾਂ ਦੇ ਇਤਿਹਾਸ ਤੋਂ, ਉਹਨਾਂ ਦੀ ਬਾਣੀ ਤੋਂ ਸਿੱਖਿਆ ਲੈ ਕੇ ਆਪਣੇ ਜੀਵਨ ਨੂੰ ਸਵਾਰੀਏ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ।